ਲਓ ਜੀ, ਆਹ ਬਾਬਾ ਤਾਂ ਨਹੀਂ ਟਿਕਦਾ। ਸੋਸ਼ਲ ਮੀਡੀਆ ਦੇ ਉੱਤੇ ਅਨੇਕਾਂ ਵੀਡੀਓਜ਼ ਇਹਦੀਆਂ ਸਾਹਮਣੇ ਆ ਚੁੱਕੀਆਂ ਨੇ। ਬਾਬਾ ਪਤਾ ਨਹੀਂ ਕਿਵੇਂ ਲੋਕਾਂ ਨੇ ਮਸ਼ਹੂਰ ਕੀਤਾ, ਖਾਸ ਕਰਕੇ ਇਹਨਾਂ ਇਸ ਬਾਬੇ ਨੂੰ ਤਾਂ ਮਹਿਲਾਵਾਂ ਨੇ ਜ਼ਿਆਦਾ ਮਸ਼ਹੂਰ ਕੀਤਾ। ਜਿੰਨੀਆਂ ਸੋਹਣੀਆਂ ਮਹਿਲਾਵਾਂ ਓਨੀਆਂ ਹੀ ਇਸ ਬਾਬੇ ਦੇ ਕੋਲ ਆਉਂਦੀਆਂ ਨੇ, ਕਿਵੇਂ ਜੱਫੀਆਂ ਪਾ ਪਾ ਕੇ ਆਸ਼ੀਰਵਾਦ ਲੈਂਦੀਆਂ ਨੇ, ਇਹਨਾਂ ਦੇ ਪੈਰਾਂ ਨੂੰ ਚੁੰਮਦੀਆਂ ਨੇ, ਇਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਉਂਦੀਆਂ ਨੇ। ਕੀ ਦੇਣਾ ਇਹਨਾਂ ਪਖੰਡੀ ਬਾਬਿਆਂ ਦੀ, ਕਿਉਂਕਿ ਇਸ ਦੀਆਂ ਤੁਹਾਨੂੰ ਪਹਿਲਾਂ ਵੀ ਵੀਡੀਓਜ਼ ਦਿਖਾ ਚੁੱਕਿਆ। ਕਦੇ ਇਹ ਘੁੰਡ ਜਿਹਾ ਲੈ ਕੇ ਸੋਹਣੀ ਜਿਹਾ ਜਨਾਨੀ ਨੂੰ ਘੁੰਡ ਦੇ ਵਿੱਚ ਵਾੜ ਲੈਂਦਾ, ਤਾਂ ਉਸ ਤੋਂ ਬਾਅਦ ਪਤਾ ਨਹੀਂ ਕੀ ਕੁਸਰ ਮੁਸਰ ਕਰਦਾ, ਪਤਾ ਨਹੀਂ ਕਿਹੜਾ ਆਸ਼ੀਰਵਾਦ ਦਿੰਦਾ। ਇਹ ਤਾਂ ਉਹ ਜਾਂ ਤਾਂ ਫਿਰ ਉਹ ਜਨਾਨੀ ਉਹ ਜਾਣਦੇ ਜਾਂ ਫਿਰ ਇਹ ਬਾਬਾ ਜਾਣਦਾ ਜਿਹੜਾ ਉਹ ਆਸ਼ੀਰਵਾਦ ਦਿੰਦਾ। ਕਈ ਮਹਿਲਾਵਾਂ ਇਸ ਦੇ ਪੈਰਾਂ ਦੇ ਵਿੱਚ ਲਿਟਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਤਾਂ ਤੁਸੀਂ ਦੇਖ ਹੀ ਸਕਦੇ। ਇਸ ਤੋਂ ਪਹਿਲਾਂ ਵੀ ਇਹਦੀ ਇੱਕ ਵੀਡੀਓ ਸਾਹਮਣੇ ਆਈ ਸੀ ਜਿਸ ਦੇ ਵਿੱਚ ਇਹ ਮਹਿਲਾ ਦੀਆਂ ਜਿਹੜੇ ਕਿ ਉਸ ਦੇ ਨਾਲ ਗਲਤ ਤਰੀਕੇ ਦੇ ਨਾਲ ਜਿਹੜਾ ਕਿ ਉਹ ਟੱਚ ਕਰਦਾ ਨਜ਼ਰ ਆ ਰਿਹਾ ਸੀ। ਹਾਲਾਂਕਿ ਦੇਖਣ ਵਾਲੇ ਨੂੰ ਲੱਗਦਾ ਸੀ ਮਹਿਲਾ ਦੇ ਮੁਤਾਬਿਕ ਉਹ ਗਲਤ ਨਹੀਂ ਸੀ, ਉਹ ਤਾਂ ਆਸ਼ੀਰਵਾਦ ਸੀਗਾ, ਪਰ ਜਿਹੜੇ ਹੋਰ ਕੋਈ ਦੂਆ ਤੀਆ ਬੰਦਾ ਦੇਖਦਾ ਤਾਂ ਉਹ ਦੇਖ ਕੇ ਅੰਦਾਜ਼ਾ ਲਗਾ ਲੈਂਦਾ ਕਿ ਕੀ ਹੋ ਰਿਹਾ। ਤਾਂ ਹੁਣ ਜਿਹੜੀ ਨਵੀਂ ਵੀਡੀਓ ਤੁਹਾਨੂੰ ਦਿਖਾ ਰਿਹਾ ਕਿ ਨੀਲੇ ਸੂਟ ਦੇ ਵਿੱਚ ਸੋਹਣੀ ਜਿਹੀ ਮਹਿਲਾ ਇਸ ਬਾਬੇ ਦੇ ਕੋਲ ਆਉਂਦੀ ਹੈ, ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾਉਂਦੀ ਹੈ, ਕਿਵੇਂ ਉਹਦੇ ਪੈਰਾਂ ਨੂੰ ਚੁੰਮਦੀ ਹੋਈ ਨਜ਼ਰ ਆਉਂਦੀ ਹੈ ਤੇ ਉਹਨੂੰ ਜੱਫੀ ਪਾ ਕੇ ਮਿਲਦੀ ਹੈ। ਬਾਬਾ ਤਾਂ ਫਿਰ ਆਪਣੇ ਆਪ ਖੁਸ਼ ਹੋ ਜਾਂਦਾ ਵੀ ਜਦੋਂ ਇੰਨੀਆਂ ਸੋਹਣੀਆਂ ਸੋਹਣੀਆਂ ਜਨਾਨੀਆਂ ਇਹਨਾਂ ਦੇ ਡੇਰਿਆਂ ਦੇ ਵਿੱਚ ਆਉਂਦੇ ਨੇ ਤੇ ਦੂਜੇ ਪਾਸੇ ਫਿਰ ਜੱਫੀਆਂ ਪਾ ਪਾ ਮਿਲਦੀਆਂ ਨੇ। ਕਿੱਥੋਂ ਇਹਨੇ ਅਜਿਹਾ ਕਿਹੜਾ ਕੰਮ ਕਰ ਦਿੱਤਾ ਕਿ ਲੋਕ ਇਹਨੂੰ ਰੱਬ ਵਾਂਗ ਪੂਜਦੇ ਨੇ? ਦੱਸ ਤਾਂ ਦਿਓ ਕੀ ਦੇਣ ਹੈ, ਕਿਹੜੇ ਇਹਨੇ ਲੋਕਾਂ ਨੂੰ ਸਵਰਗ ਦੇ ਝੂਟੇ ਲਵਾ ਤੇ ਜਾਂ ਫਿਰ ਲੋਕਾਂ ਦਾ ਇੰਨਾ ਕੁ ਕੰਮ ਕਰ ਦਿੱਤਾ। ਕਿਉਂ ਤੁਸੀਂ ਅਜਿਹੇ ਲੋਕਾਂ ਨੂੰ ਸਿਰ ਚੜਾਉਂਦੇ? ਅੱਜ ਤੁਸੀਂ ਪਹਿਲਾਂ ਖੁਦ ਉਂਗਲ ਫੜਾਉਂਦੇ ਤੇ ਫਿਰ ਜਦੋਂ ਕੱਲ੍ਹ ਨੂੰ ਅਜਿਹੇ ਬਾਬੇ ਤੁਹਾਡੀਆਂ ਬਾਹਾਂ ਫੜਦੇ ਨੇ, ਫਿਰ ਤੁਸੀਂ ਥਾਣੇ ਕਚਹਿਰੀ ਦੇ ਵਿੱਚ ਜਾਂਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅਕਸਰ ਜਿਹੜੇ ਅਜਿਹੇ ਬੰਦੇ ਹੁੰਦੇ ਨੇ, ਪਖੰਡੀ ਨੇ, ਜਿਹੜੇ ਆਪਣੇ ਆਪ ਨੂੰ ਬਾਬੇ ਕਹਾਉਂਦੇ ਨੇ, ਮਹਿਲਾਵਾਂ ਦੇ ਨਾਲ ਹੀ ਬੜੇ ਇਹਨਾਂ ਕੋਲ ਲਵੇ ਨੇੜੇ ਨੇੜੇ ਆ ਕੇ ਜਾਂ ਤਾਂ ਇਹਨਾਂ ਕੋਲੋਂ ਆਸ਼ੀਰਵਾਦ ਦਿੱਤਾ ਜਾਂਦਾ ਜਾਂ ਫਿਰ ਚੁੰਨੀਆਂ ਲੈ ਲੈ ਕੇ ਆਸ਼ੀਰਵਾਦ ਦਿੱਤਾ ਜਾਂਦਾ। ਕਦੇ ਕਿਸੇ ਬੰਦੇ ਨੂੰ ਐਵੇਂ ਜੱਫੀ ਪਾ ਕੇ ਜਾਂ ਫਿਰ ਕਿਸੇ ਹੋਰ ਨੂੰ ਦਿੱਤਾ, ਕਦੇ ਵੀ ਨਹੀਂ, ਕਿਸੇ ਬੱਚੇ ਨੂੰ ਵੀ ਨਹੀਂ ਕਦੇ ਇਹਨਾਂ ਨੇ ਅਜਿਹਾ ਕੀਤਾ ਹੋਣਾ। ਤਾਂ ਇਹ ਤੁਹਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਤੁਸੀਂ ਇਸ ਪਖੰਡੀ ਦੀਆਂ ਇੱਕ ਨਹੀਂ ਬਹੁਤ ਅਜਿਹੀਆਂ ਵੀਡੀਓਜ਼ ਨੇ ਜਿਹਦੇ ਵਿੱਚ ਜ਼ਿਆਦਾ ਤੁਹਾਨੂੰ ਇਹ ਇਹੀ ਨਜ਼ਰ ਆਊਗਾ ਕਿ ਇਹ ਮਹਿਲਾਵਾਂ ਦੇ ਨਾਲ ਇਸ ਤਰੀਕੇ ਦੇ ਨਾਲ ਆਸ਼ੀਰਵਾਦ ਦਿੰਦਾ। ਪਰ ਇੱਥੇ ਗਲਤੀ ਚਲੋ ਅਸੀਂ ਪਖੰਡੀ ਦੀ ਵੀ ਕੀ ਕੱਢੀਏ, ਜਦੋਂ ਮਹਿਲਾਵਾਂ ਆਪ ਜਾ ਜਾ ਕੇ ਇਹਨਾਂ ਪਖੰਡੀਆਂ ਦੇ ਕੋਲ ਜਾਂਦੀਆਂ ਨੇ, ਜੱਫੀਆਂ ਪਾਉਂਦੀਆਂ ਨੇ, ਪੈਰਾਂ ਨੂੰ ਚੁੰਮਦੀਆਂ ਨੇ। ਗਲਤੀ ਤਾਂ ਫਿਰ ਇਹਨਾਂ ਮਹਿਲਾਵਾਂ ਦੀ ਹੈ ਜਿਨ੍ਹਾਂ ਨੇ ਸਭ ਤੋਂ ਵੱਧ ਪਖੰਡਵਾਦ ਨੂੰ ਵਧਾਵਾ ਦਿੱਤਾ। ਬਾਕੀ ਤੁਹਾਡਾ ਵੀਡੀਓ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।